ਵਾਹਿਗੁਰੂ ਜੀ ਕੀ ਫਤਿਹ। ਸਾਡੀ ਬੇਨਤੀ ਆ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਤੇ ਮੰਤਰੀ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਡੀਜੀਪੀ ਸਾਹਿਬ, ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਤੁਸੀਂ ਆਖਿਆ ਸੀ ਯੁੱਧ ਨਸ਼ਿਆਂ ਵਿਰੁੱਧ, ਇਕੱਤੀ ਮਈ ਤੱਕ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ 'ਚੋਂ ਨਸ਼ਾ ਖਤਮ ਕਰਕੇ ਪੰਜਾਬ ਨਸ਼ਾ ਮੁਕਤ ਕਰ ਦੇਵਾਂਗੇ, ਜਿਸ ਦੀ ਉਦਾਹਰਨ ਭਿੱਖੀਵਿੰਡ ਦੇ ਵਿੱਚ ਦੋ ਤਰੀਕ ਛੇਵਾਂ ਮਹੀਨਾ ਪੰਜੀ ਪੰਜੀ ਤਰੀਕ ਪੰਜੀ ਸਨ ਦੋ ਛੇ ਪੱਚੀ ਨੂੰ ਨਸ਼ੇ ਦੇ ਟੀਕਾ ਲਾਉਣ ਦੇ ਨਾਲ ਭਿੱਖੀਵਿੰਡ ਦੇ ਵਿੱਚ ਨਸ਼ੇ ਨਾਲ ਮੌਤ ਹੋ ਚੁੱਕੀ ਆ। ਨਸ਼ਾ ਜਿਹੜਾ ਆ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਹਦੀ ਫੂਕ ਨਿਕਲਦੀ ਹੋਈ ਨਜ਼ਰ ਆਉਂਦੀ ਆ ਵੀ ਜਿਹੜਾ ਨਸ਼ਾ ਤੇ ਖਤਮ ਨਹੀਂ ਹੋਇਆ ਤੇ ਮੌਤਾਂ ਦੀ ਗਿਣਤੀ ਵੱਧ ਰਹੀ ਆ। ਆ ਬਾਬਾ ਜੀ ਦੀ ਜ਼ਬਾਨੀ ਸੁਣੋ। ਬਾਬਾ ਜੀ, ਜਿਹੜਾ ਕੱਲ ਬੱਚੇ ਦੋ ਤਰੀਕ ਨੂੰ ਮੌਤ ਹੋਈ ਆ, ਕੀ ਲੱਗਦਾ ਸੀ ਤੁਹਾਡਾ?
ਮੇਰਾ ਬੇਟਾ ਹੈ ਜੀ।
ਤੇ ਕਿਸ ਤਰ੍ਹਾਂ ਮੌਤ ਹੋਈ ਉਹਦੀ?
ਉਹਦੀ ਇਸ ਤਰ੍ਹਾਂ ਹੋਈ ਜੀ, ਨਸ਼ੇ ਦੇ ਕਾਰਨ ਹੋਈ ਆ ਜੀ।
ਚਿੱਟੇ ਦਾ ਟੀਕਾ ਲਾਉਣ ਨਾਲ?
ਹਾਂਜੀ ਹਾਂਜੀ।
ਤੇ ਤੁਹਾਨੂੰ ਕੋਈ ਪਤਾ ਵੀ ਕਿੰਨੇ ਟੀਕਾ ਲਾਇਆ, ਆਪ ਲਾਇਆ ਕਿਸੇ ਨੇ ਲਾਇਆ?
ਨਹੀਂ ਜੀ, ਤੇ ਇਸ ਤਰ੍ਹਾਂ ਹੀ ਆ, ਪਤਾ ਤਾਂ ਹੈਗਾ ਉੱਥੋਂ ਮੁੰਡਾ ਅਸੀਂ ਉਸ ਤਰ੍ਹਾਂ ਭੱਜਦਾ ਵੇਖਿਆ ਹੈ ਤੇ ਪਰ ਉਹ ਤੋਂ ਬਾਅਦ ਅਸੀਂ ਸੱਦੇ ਵੀ ਇਸ ਤਰ੍ਹਾਂ ਦੇ ਨਹੀਂ ਕੋਈ ਇਸ ਤਰ੍ਹਾਂ ਹੋਈ ਤੇ ਪੁਲਿਸ ਵੀ ਆਈ ਆ ਤੇ ਅਸੀਂ ਵਿਖਾਇਆ ਵੀ ਆ ਬੰਦਾ ਉਹਨਾਂ ਨੂੰ, ਤੇ ਲਾਗੇ ਮੇਰੇ ਦਾਦਾ ਜੀ ਵੀ ਨੇ ਕਿਤੇ ਵੇਖਿਆ ਮੁੜ ਕੇ, ਤੇ ਲਾਗੇ ਸਰੇਂਜ ਵੀ ਪਈ ਆ ਤੇ ਉੱਤੇ ਕੈਪ ਚੜ੍ਹਿਆ ਹੋਇਆ ਸੀ, ਤੇ ਅਸੀਂ ਉਹ ਮੁੰਡੇ ਨੂੰ ਕਹਿੰਦੇ ਰਹੇ ਆ ਤੇ ਨਹੀਂ ਉਹ ਮੁੰਡਾ ਮੰਨਿਆ, ਤੇ ਫਿਰ ਲਾਗੇ ਆਖਿਆ ਵੀ ਉਹਨਾਂ ਨੂੰ ਤੇ ਨਹੀਂ ਕਿਸੇ ਨੇ ਕੋਈ ਨਾ ਇਸ ਤਰ੍ਹਾਂ ਜੀ ਹਾਮੀ ਨਹੀਂ ਭਰੀ ਜੀ।
ਤੇ
ਤੇ ਅਸੀਂ ਤੇ ਇਹੋ ਹੀ ਚਾਹੁੰਦੇ ਹਾਂ ਤੇ ਇਹਨੂੰ ਠੰਡ ਪਾਈ ਜਾਵੇ ਤੇ ਨਸ਼ਿਆਂ ਨੂੰ ਕਿਹੜਾ ਬੰਦ ਕੀਤਾ ਜਾਵੇ ਤੇ ਕੋਈ ਕਿਸੇ ਦਾ ਮਾਂ ਦਾ ਪੁੱਤ ਨਾ ਘਰੋਂ ਤੁਰੇ ਤੇ ਇਸ ਤਰ੍ਹਾਂ ਨਾ ਗੱਲਾਂ ਹੋਣ ਤੇ ਮਾਵਾਂ ਰੋਂਦੀਆਂ ਰਹਿਣ। ਸਾਡੇ ਗਾੜੀ ਤੇ ਇਹੋ ਹੀ ਖਵਾਸ਼ ਆ। ਤੇ ਹਾਂਜੀ।
ਬਾਬਾ ਜੀ, ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਸਰਕਾਰਾਂ ਦੀਆਂ, ਪੰਜਾਬ ਸਰਕਾਰ ਆਖਣ ਡਈ ਆ ਤੇ ਪੁਲਿਸ ਪ੍ਰਸ਼ਾਸਨ ਵੀ ਇਕੱਤੀ ਮਈ ਨੂੰ ਨਸ਼ਾ ਜਿਹੜਾ ਆ ਉਹ ਮੁਕਤ ਹੋ ਗਿਆ, ਨਸ਼ਾ ਮੁਕਤ ਪੰਜਾਬ, ਨਸ਼ਾ ਬੰਦ ਕਰ ਦਿੱਤਾ ਆ।
ਹਾਂਜੀ।
ਨਸ਼ਾ ਬੰਦ ਹੋ ਗਿਆ ਕਿ ਵਿਕ ਰਿਹਾ ਜੀ?
ਨਹੀਂ ਜੀ, ਵਿਕ ਰਿਹਾ ਜੀ, ਬਹੁਤ ਜ਼ਿਆਦਾ ਜੀ, ਬਹੁਤ
ਬਹੁਤ ਵਿਕ ਰਿਹਾ ਜੀ, ਬਹੁਤ ਜ਼ਿਆਦਾ
ਕਿਸ
ਜ਼ਿਆਦਾ,
ਨਸ਼ਾ ਦਿਨੇ ਵੀ ਵਿਕੀ ਜਾ ਰਿਹਾ, ਰਾਤ ਵੀ ਵਿਕੀ ਜਾ ਰਿਹਾ ਹੈ।
ਤਰ੍ਹਾਂ ਵਿਕਦਾ ਆ ਆਪਣੇ ਆਪਣੇ ਭਿੱਖੀਵਿੰਡ ਦੇ ਵਿੱਚ ਕਿਸ ਤਰ੍ਹਾਂ ਵਿਕਦਾ ਏ?
ਬਹੁਤ ਜ਼ਿਆਦਾ ਜੀ। ਇੱਥੇ ਪਤਾ ਹੀ ਆ ਕਿਹੜਾ ਇੱਥੇ ਬੰਦ ਕਿਹਨੇ ਕਰਾਉਣਾ ਜੀ, ਸਰਕਾਰ ਕਹਿ ਦਿੰਦੀ ਆ ਕੋਈ ਨਸ਼ੇ ਨੂੰ ਠੰਨ ਨਹੀਂ ਪਈ ਤੇ ਨਸ਼ਾ ਅੱਗੇ ਨਾਲੋਂ ਵੀ ਉਹੋ ਹੀ ਹਾਲ ਆ। ਅਸੀਂ ਤੇ ਕਿਤੇ ਜ਼ਿਆਦਾ ਵਿਕ ਰਿਹਾ ਜੀ ਅੱਗੇ ਨਾਲੋਂ।
ਅੱਗੇ ਨਾਲੋਂ ਜ਼ਿਆਦਾ ਵਿਕ ਰਿਹਾ ਜੀ।
ਇਹ ਜਿਹੜੇ ਨਹੀਂ ਕੋਈ
ਸਾਡੀ ਤੇ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਕਿ ਨਸ਼ਾ ਬੰਦ ਕੀਤਾ ਜਾਵੇ ਤੇ ਮਾਵਾਂ ਦੇ ਪੁੱਤ ਆਪਦੀਆਂ ਮਾਵਾਂ ਰੋਂਦੀਆਂ ਨੂੰ ਛੱਡ ਕੇ ਨਾ ਜਾਣ।
ਬੜਾ ਬੜਾ ਦੁੱਖ ਹੁੰਦਾ ਭੈਣ ਜੀ ਜਦੋਂ ਜਿਹਦੇ ਘਰ ਮੌਤ ਹੋ ਜਾਂਦੀ ਆ। ਅਸੀਂ ਤੇ ਇਹੋ ਹੀ ਬੇਨਤੀ ਕਰਦੇ ਆ ਵੀ ਕਿਸੇ ਦੇ ਪੁੱਤ ਦੀ ਪਿਓ ਦੇ ਮੋਢੇ ਤੇ ਅਰਥੀ ਨਾ ਜਾਵੇ, ਪਿਓ ਦੀ ਚਲੇ ਜੇ ਤੇ ਕੋਈ ਗੱਲ ਨਹੀਂ ਕਿ ਉਹਨੇ ਖਾਇਆ ਹੰਢਾਇਆ ਹੁੰਦਾ ਆ।
ਹਾਂਜੀ। ਨਾ ਜੀ,
ਜਿਹੜੇ ਬੱਚੇ ਦੀ ਮੌਤ ਹੋਈ ਉਹ ਕਿੰਨਾ ਪੜ੍ਹਿਆ ਸੀ ਤੇ ਕਿੰਨੀ ਉਮਰ ਸੀ ਉਹਦੀ?
ਉਹ ਨਹੀਂ ਜੀ, ਇਸ ਦਸ ਜਮਾਤਾਂ ਹੀ ਪੜ੍ਹਿਆ ਜੀ।
ਦਸ ਜਮਾਤਾਂ ਪੜ੍ਹਿਆ ਸੀ ਜੀ, ਸਤਾਰਾਂ ਸਾਲ ਉਹਦੀ ਉਮਰ ਆ।
ਇਹਨੇ ਅਸੀਂ ਚਾਹੁੰਦੇ ਹਾਂ ਕਿਤੇ ਨਿਆਣੇ ਨੂੰ ਨੌਕਰੀ ਮਿਲੂਗੀ, ਫੌਜ 'ਚ ਭਰਤੀ ਹੋਏ। ਸਾਨੂੰ ਬੜੀ ਆਸ ਸੀ ਆਪਣੇ ਬੱਚੇ ਦੇ, ਤੇ ਅਸੀਂ ਤੇ ਆਸ ਰੱਖੀ ਆਪਣੇ ਬੱਚੇ ਦੇ, ਪਤਾ ਨਹੀਂ ਇਸ ਤਰ੍ਹਾਂ ਗੱਲ ਹੋ ਜਾਣੀ ਗਾ। ਹੈਂ। ਨਸ਼ੇ ਨੇ ਤੇ ਜ਼ਿਆਦਾ ਹੀ ਸਰਕਾਰ ਨੇ ਤੇ ਕੋਹ ਬੇੜਾ ਗਰਕ ਕਰਤਾ ਆਪਣੇ ਪੰਜਾਬ ਦੇ ਵਿੱਚ, ਭੱਠਾ ਹੀ ਬਹਿ ਗਿਆ ਹੋਇਆ। ਇਹ ਸਰਕਾਰਾਂ ਕਹਿ ਦਿੰਦੀਆਂ ਅਸੀਂ ਬੰਦ ਕਰਾ ਲਾਂਗੇ, ਪਰ ਬੰਦ ਮਾਸਾ ਵੀ ਨਹੀਂ ਹੋਇਆ ਜੀ, ਉਹ ਅੱਗੇ ਨਾਲੋਂ ਜ਼ਿਆਦਾ ਹੀ ਵਿਕਣਾ ਸ਼ੁਰੂ ਹੋ ਗਿਆ।
ਹੁਣ ਮੈਂ ਮੜੀਆਂ ਜੋ ਹੈ ਘੱਟ ਤੋਂ ਘੱਟ ਤਿੰਨ ਚਾਰ ਮੁੰਡੇ ਨਸ਼ੇ
ਨਸ਼ਾ ਵਿਰੋਧੀ ਇੱਧਰ ਆਇਓ ਮਾੜਾ ਜਿਹਾ।
ਅੱਛਾ।
ਆ ਬੇਟੇ ਕੁਰਸੀ ਦਿਓ। ਹਾਂਜੀ ਵਾਹਿਗੁਰੂ ਜੀ, ਹੁਣ ਕਿਵੇਂ ਪੰਜਾਬ ਤੁਹਾਡੇ ਇੱਥੇ
ਮੈਂ ਵਾਹਿਗੁਰੂ ਜੀ ਮੁਹੇ ਮੜੀਆਂ ਵਾਲੀ ਸਾਈਡ ਤੋਂ ਆਇਆ ਘੁੰਮ ਕੇ, ਤਿੰਨ ਮੁੰਡੇ ਉੱਥੇ ਟੀਕੇ ਲਾ ਕੇ ਨਿਕਲੇ।
ਆ ਸਾਡੇ ਹਾਲਾਤ ਦੇ ਪੰਜਾਬ ਦੇ। ਨਸ਼ਾ ਵਿਰੋਧੀ ਮਿਸ਼ਨ ਕਫਨ ਬੋਲ ਪਿਆ ਪੰਜਾਬ, ਜਗਤਾਰ ਸਿੰਘ ਸਿੱਧਵਾਂ ਬੇਨਤੀ ਕਰਦਾ ਐਸਐਸਪੀ ਸਾਹਿਬ ਤਰਨਤਾਰਨ, ਮਾਨਯੋਗ ਡੀਜੀਪੀ ਸਾਹਿਬ ਚੰਡੀਗੜ੍ਹ ਪੰਜਾਬ ਤੇ ਮੁੱਖ ਮੰਤਰੀ ਸਾਹਿਬ ਤੇ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਹੜੇ ਰੋਜ਼ ਗੱਲਾਂ ਕਰ ਕਰ ਗੱਲਾਂ ਗੱਲਾਂ ਦੇ ਪੜੋਲ ਬਣ ਦਿੰਦੇ ਆ ਵੀ ਪੰਜਾਬ ਨਸ਼ਾ ਮੁਕਤ ਹੋ ਗਿਆ ਏ। ਮੰਤਰੀ ਲਾਲਜੀਤ ਸਿੰਘ ਭੁੱਲਰ, ਮੇਰੀ ਇੱਕ ਇਹੋ ਬੇਨਤੀ ਆ ਵੀ ਪਹਿਲਾਂ ਆਪਣੀਆਂ ਜੇਲ੍ਹਾਂ ਨਸ਼ਾ ਮੁਕਤ ਕਰ ਲਓ। ਗੋਇੰਦਵਾਲ ਵਾਲੀ ਜੇਲ੍ਹ ਜਿਹਦੇ 'ਚ ਹਰ ਮਹੀਨੇ ਸੌ ਤੋਂ ਡੇਢ ਸੌ ਫੋਨ ਸਮੇਤ ਨਸ਼ਾ ਸਮੱਗਰੀ ਫੜੇ ਜਾਂਦੇ ਆ, ਜਿਹੜੀਆਂ ਨ- ਜੇਲ੍ਹਾਂ ਉਹਨਾਂ ਦੇ ਵਿੱਚ ਨਸ਼ਾ ਕਿਹਦੇ ਨਾਲ ਰਾਹੀਂ ਜਾਂਦਾ ਆ? ਤੁਹਾਡੀ ਪੁਲਿਸ ਪ੍ਰਸ਼ਾਸਨ ਦੇ ਰਾਹੀਂ ਜਾਂਦਾ ਆ। ਜਿਸ ਤਰ੍ਹਾਂ ਮੈਂ ਇੱਕ ਜੇਲ੍ਹ ਦੇ ਵਿੱਚ ਇੱਕ ਜੇਲ੍ਹ ਜੇਲੜ ਬੰਦਾ ਜਿਹੜਾ ਪੁਲਿਸ ਦਾ ਮੁਲਾਜ਼ਮ ਹੀ, ਪੱਗ ਬੱਧੀ ਸੀਗੀ ਤੇ ਉਹਦੀ ਜਦੋਂ ਚੈਕਿੰਗ ਕਰਦੇ, ਤਲਾਸ਼ੀ ਲੈਣ ਡਏ ਆ ਤੇ ਉਹਦੀ ਨਿੱਕਰ ਦੇ ਨਾਲੋਂ ਨਸ਼ਾ ਜਿਹੜਾ ਉਹ ਖੋਲਣ ਡਏ ਆ। ਆਹ ਹਾਲਾਤ ਆ ਤੁਹਾਡੀ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਜੇਲ੍ਹਾਂ 'ਚ ਨਸ਼ਾ ਜਾਂਦਾ ਤੇ ਪੰਜਾਬ ਦੇ ਵਿੱਚ ਵੀ ਜਿਹੜਾ ਨਸ਼ਾ ਵਿਕਦਾ ਏ। ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਨਸ਼ਾ ਤਸਕਰ ਤਿੰਨੇ ਜੁਆਇੰਟ, ਇਹਨਾਂ ਦੀ ਮਿਲੀ ਭੁਗਤ ਨਾਲ ਵਿਕਦਾ ਏ। ਜਿਸ ਦੀ ਮਿਸਾਲ ਮੈਂ ਦੋ ਦਿਨ ਭਿੱਖੀਵਿੰਡ ਚੌਂਕ ਦੇ ਵਿੱਚ ਧਰਨਾ ਦਿੱਤਾ, ਐਸਐਚਓ ਮਨੋਜ ਕੁਮਾਰ ਨੂੰ ਲਿਖ ਕੇ ਦਰਖਾਸਤਾਂ ਦਿੱਤੀਆਂ ਵੀ ਆਹ ਬੰਦੇ ਨਸ਼ਾ ਵੇਚਦੇ ਆ, ਕੋਈ ਕਾਰਵਾਈ ਨਹੀਂ ਹੋਈ। ਤੇ ਤਿੰਨ ਤਰੀਕ ਵਾਲੇ ਦਿਨ ਮੈਂ ਐਸਐਸਪੀ ਸਾਹਿਬ ਦਫ਼ਤਰ ਤਰਨ ਤਾਰਨ ਬੈਠਾ ਰਿਹਾ ਵੀ ਮੈਂ ਦੱਸਦਾ ਜਿੰਨਾ ਬੰਦਿਆਂ ਤੋਂ ਮੇਰੇ ਬੇਟੇ ਵੀ ਇਹ ਨਸ਼ਾ ਕਰਦੇ ਆ, ਵੀ ਮੈਂ ਜਾ ਕੇ ਤੁਹਾਨੂੰ ਬੰਦੇ ਫੜਾਉਣਾ ਤੇ ਉਹਨਾਂ ਨੂੰ ਅਰੈਸਟ ਕਰੋ। ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਦੋ ਛੇ ਪੱਚੀ ਨੂੰ ਜਿਹੜੀ ਮੌਤ ਹੋਈ ਆ, ਜੇ ਮਨੋਜ ਕੁਮਾਰ ਐਸਐਚਓ ਨਸ਼ਾ ਵੇਚਣ ਵਾਲਿਆਂ ਦੇ ਕਾਰਵਾਈ ਕਰਦਾ, ਅੱਜ ਇਸ ਮਾਂ ਦੀ ਕੁੱਖ ਜਿਹੜੀ ਆ ਉਹ ਜਿਹੜੀ ਆ ਅ, ਇਸ ਤਰ੍ਹਾਂ ਨਾ ਉਜੜਦੀ। ਮਾਵਾਂ ਦੀਆਂ ਕੁੱਖਾਂ ਜਿਹੜੀਆਂ ਸੁੰਨੀਆਂ ਹੁੰਦੀਆਂ, ਉਜੜਦੀਆਂ, ਕਿਸੇ ਭੈਣ ਦੇ ਸੁਹਾਗ ਉਜੜਨ ਡੇ ਆ। ਜੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੀ ਚਿੱਟੇ ਨਾਲ ਮੌਤਾਂ ਹੁੰਦਾ ਰਹੀਆਂ ਤੇ ਜਿਹੜੀ ਪੰਜਾਬ ਦੀ ਜਵਾਨੀ ਹੈ ਖਤਮ ਹੋ ਜਾਊਗੀ। ਮੇਰੀ ਇਹੋ ਹੀ ਸਰਕਾਰਾਂ ਨੂੰ ਬੇਨਤੀ ਆ, ਖਾਸ ਕਰਕੇ ਐਸਐਸਪੀ ਸਾਹਿਬ ਤਰਨਤਾਰਨ ਤੋਂ ਮੰਗ ਕਰਦਾ ਵੀ ਆ ਮੰਦਬੁੱਧੀ ਐਸਐਚਓ ਜਿਹੜਾ ਮਨੋਜ ਕੁਮਾਰ ਭਿੱਖੀਵਿੰਡ ਲੱਗਾ, ਇਹ ਨਸ਼ਾ ਵੇਚਣ ਵਾਲਿਆਂ ਦੇ ਨਾਲ ਰਲਿਆ ਹੋਇਆ ਆ, ਮੇਰੇ ਦੱਸਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕਰਦਾ। ਇਸ ਦੇ ਉੱਤੇ ਤੁਰੰਤ ਕਾਰਵਾਈ ਕਰਕੇ ਇਹਨੂੰ ਡਿਸਮਿਸ ਕੀਤਾ ਜਾਵੇ। ਆ ਜਿਹੜੀ ਦੋ ਤਰੀਕ ਵਾਲੇ ਦਿਨ ਮੌਤ ਹੋਈ ਆ, ਇਸ ਦਾ ਜ਼ਿੰਮੇਵਾਰ ਵੀ ਐਸਐਚਓ ਮਨੋਜ ਕੁਮਾਰ ਭਿੱਖੀਵਿੰਡ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।